ਸੂਬੇ ਭਰ ਵਿੱਚ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਸਾਰੇ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਵੱਲੋਂ ਸਖਤ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ। ਇਸ ਦੌਰਾਨ ਰੂਪਨਗਰ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਸਾਰੇ ਸਿਆਸੀ ਪਾਰਟੀਆਂ ਨੂੰ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਹਨ ਕਿ ਜੋ ਚੋਣ ਜਾਬਤਾ ਉਸ ਨੂੰ ਸਹੀ ਰੂਪ ਨਾਲ ਵ- ਵਰਤਿਆ ਜਾਵੇ ਅਤੇ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਹਨ, ਉਹਨਾਂ ਦੇ ਅਨੁਸਾਰ ਹੀ ਚੱਲਿਆ ਜਾਵੇ। ਉਹਨਾਂ ਕਿਹਾ ਕਿ ਆਪਣੇ ਅਸਲੇ ਜਮ੍ਹਾਂ ਕਰਾਓ, ਸਾਰੇ ਲੋਕਾਂ ਨੂੰ ਅਪੀਲ ਕੀਤੀ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਥਾਂ ਥਾਂ ਤੇ ਨਾਕੇ ਲਾਏ ਜਾ ਰਹੇ ਹਨ, ਕਿਸੇ ਸ਼ਰਾਰਤੀ ਅਨਸਰ ਨੂੰ ਚੋਣਾਂ ਵਿੱਚ ਵਿਘਨ ਪਾਉਣ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਡੀਸੀ ਰੂਪਨਗਰ ਪ੍ਰੀਤੀ ਯਾਦਵ ਅਤੇ ਐਸਐਸਪੀ ਡਾਕਟਰ ਗੁਲਨੀਤ ਖੁਰਾਣਾ ਕੀ ਸੰਬੋਧਨ ਕਰ ਰਹੇ ਹਨ।
ਹੁਣ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਅਨਾਉਂਸ ਹੋ ਗਏ ਹੈ। ਇਹਦੇ ਨਾਲ ਹੀ ਐਮਸੀਸੀ ਆਦਰਸ਼ ਚੋਣ ਜਾਬਤਾ ਲਾਗੂ ਹੋ ਗਿਆ ਹੈਗਾ ਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਗੀਅਰਡ ਹੈਗਾ ਫੇਅਰ ਐਂਡ ਫਰੀ ਇਲੈਕਸ਼ਨ ਵਾਸਤੇ। ਤੇ ਮੇਰੀ ਲੋਕਾਂ ਨੂੰ ਅਪੀਲ ਹੈਗੀ ਕਿ ਵੱਧ ਤੋਂ ਵੱਧ ਆਪਾਂ ਵੋਟ ਪਾਈਏ, ਮੈਕਸਿਮਮ ਟਰਨ ਆਊਟ ਰੇਸ਼ੋ ਲੈ ਕੇ ਆਈਏ, ਆਪਣੇ ਵੋਟ ਦਾ ਆਪਾਂ ਉਪਯੋਗ ਕਰੀਏ। ਇਹਦੇ ਨਾਲ ਹੀ ਨਾਲ ਸਾਰਾ ਜਿਹੜਾ ਚੋਣ ਕਮਿਸ਼ਨ ਨੇ ਸ਼ਡਿਊਲ ਦਿੱਤਾ ਹੈਗਾ ਤੇ ਉਹਦੇ ਮੁਤਾਬਿਕ ਜਿੰਨੀ ਵੀ ਟੀਮਸ ਦਾ ਕਨਸਟੀਟਿਊਸ਼ਨ ਹੈਗਾ, ਉਹਨਾਂ ਦੀ ਟ੍ਰੇਨਿੰਗ, ਸਾਡੀ ਪੂਰੀ ਤਿਆਰੀ ਹੈਗੀ। ਐਕਸਪੈਂਡੀਚਰ ਤੋਂ, ਮੋਨੀਟਰਿੰਗ ਤੋਂ ਲੈ ਕੇ ਮੂਵਮੈਂਟ ਵਾਸਤੇ, ਸੀਜ਼ਰ ਵਾਸਤੇ, cash, liquor, all teams are in place. ਅਸੀਂ ਫਲਾਈਂਗ ਸਕੁਐਡਸ ਬਣਾਈਆਂ ਹੈਗੀ, S S T, V S T, inter state ਨਾਕਾਜ਼, inter district ਨਾਕਾਜ਼ ਸਾਡੇ ਐਕਟੀਵੇਟ ਹੋ ਜਾਣੇ ਹੈਗੇ। ਤੇ ਸਾਰਿਆਂ ਵਾਸਤੇ ਅਸੀਂ ਜਿਹੜਾ ਕੰਪਲੇਂਟ ਸੈੱਲ ਹੈਗਾ ਉਹ ਕੀਤਾ ਹੈਗਾ। ਕੋਈ ਵੀ ਇਲੈਕਸ਼ਨ ਰਿਲੇਟਡ ਕੰਪਲੇਂਟ ਹੈ ਤਾਂ ਨੰਬਰ ਟੋਲ ਫ੍ਰੀ ਉੱਨੀ ਸੌ ਪੰਜਾਹ ਸਾਰਿਆਂ ਵਾਸਤੇ ਹੈਗਾ। ਸੀ ਵਿਜ਼ਲ ਐਪ ਕਰਕੇ ਤੇ ਐਨ ਜੀ ਆਰ ਐਸ ਪੋਰਟਲ ਵਿੱਚ ਵੀ ਕੰਪਲੇਂਟ ਕਰ ਸਕਦੇ ਹੋ। ਚੌਵੀ ਸੱਤ ਇਹ ਨੰਬਰਸ ਤੇ ਪੋਰਟਲਸ ਚੱਲਦੇ ਹੈਗੇ, ਜਿਹਦੇ 'ਚ ਸਾਡੀ ਟੀਮਾਂ ਗਠਿਤ ਕੀਤੀਆਂ ਹੋਈਆਂ, ਜਿਹੜੀ ਬਹਿੰਦੀ ਹੈਗੀ, ਜੋ ਸਕਰੂਟਨੀ ਕਰਕੇ ਉਹਨਾਂ ਦਾ ਰੈਜ਼ੋਲਿਊਸ਼ਨ ਬਿਲਕੁਲ ਚੌਵੀ ਘੰਟਿਆਂ 'ਚ ਕਰਦੀ ਹੈਗੀ ਔਰ ਅਗਰ ਕੋਈ ਸੈਂਸਿਟਿਵ ਹੈ ਤਾਂ ਐਜ਼ ਸੂਨ ਐਜ਼ ਪੋਸੀਬਲ ਉਹਨੂੰ ਡਿਸਪੋਜ਼ਲ ਕੀਤਾ ਜਾਂਦਾ ਹੈਗਾ। ਤਾਂ ਇਸ ਦੇ ਨਾਲ ਮੈਂ ਅਪੀਲ ਕਰਦੀ ਹਾਂ ਸਾਰੇ ਲੋਕਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਕਿ ਜਿਹੜਾ ਆਦਰਸ਼ ਚੋਣ ਜਾਬਤਾ ਲੱਗਿਆ ਹੈਗਾ ਉਹਦੀ ਸਖਤੀ ਨਾਲ ਪਾਲਣਾ ਕੀਤੀ ਜਾਣ, ਜਿਹੜੇ ਸਾਡੇ ਐਗਜ਼ਿਸਟਿੰਗ ਰੂਲਸ ਲਾਜ਼ ਹੈ ਉਹਨਾਂ ਨੂੰ ਅਬਾਈਡ ਕੀਤਾ ਜਾਣ ਤੇ ਕਿਸੇ ਵੀ ਅਫਵਾਹ, ਸੋਸ਼ਲ ਮੀਡੀਆ ਜਾਂ ਕੋਈ ਵੀ ਗਲਤ ਇਨਫੋਰਮੇਸ਼ਨ, ਕੋਈ ਹਰਟਿੰਗ ਇਨਫੋਰਮੇਸ਼ਨ, ਕਿਸੇ ਦਾ ਰਿਲੀਜੀਅਸ ਸੈਂਟੀਮੈਂਟ ਆਦਿ ਦਾ ਉਪਯੋਗ ਨਾ ਕੀਤਾ ਜਾਵੇ।
ਜਿਵੇਂ ਡੀਸੀ ਸਾਹਿਬ ਨੇ ਤੁਹਾਨੂੰ ਹੁਣੇ ਪਹਿਲਾਂ ਬਰੀਫ ਕੀਤਾ ਹੈਗਾ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ ਉਹ ਲਾਗੂ ਹੋ ਚੁੱਕਿਆ ਹੈਗਾ ਤੇ ਸਾਰੇ ਲੋਕਾਂ ਨੂੰ, ਸਾਰੇ ਪੋਲੀਟੀਕਲ ਪਾਰਟੀਆਂ ਨੂੰ ਮੇਰੀ ਬੇਨਤੀ ਹੈਗੀ ਹੈ ਕਿ ਉਹਦੀ ਪੂਰੀ ਤਰੀਕੇ ਦੇ ਨਾਲ ਪਾਲਣਾ ਕੀਤੀ ਜਾਵੇ। ਸਭ ਤੋਂ ਪਹਿਲੀ ਚੀਜ਼ ਜਿਹੜੀ ਇਸ ਚੀਜ਼ ਵਿੱਚ ਆਉਂਦੀ ਹੈਗੀ, ਉਹ ਡਿਫੇਸਮੈਂਟ ਜਿਹੜਾ ਹੈਗਾ ਪਬਲਿਕ ਪ੍ਰਾਪਰਟੀ ਦਾ, ਪ੍ਰਾਈਵੇਟ ਪ੍ਰਾਪਰਟੀ ਦਾ, ਉਸ ਚੀਜ਼ ਦਾ ਖਾਸ ਖਿਆਲ ਕੀਤਾ ਜਾਵੇ। ਸੈਕੰਡ ਜਿਹੜਾ ਹੈਗਾ, ਵੈਪਨ ਜਿਨ੍ਹਾਂ ਦੇ ਕੋਲ ਹੈਗੇ ਨੇ, ਲਾਇਸੈਂਸ ਧਾਰਕ ਹੈਗੇ ਨੇ, ਉਹ ਆਪਣੇ ਵੈਪਨਸ ਨੂੰ ਡਿਪੋਜ਼ਿਟ ਕਰਾਉਣ। ਥਾਣਿਆਂ ਵਿੱਚ ਵੀ, ਕੰਸਰਨ ਥਾਣਿਆਂ 'ਚ ਫ੍ਰੀ ਆਫ ਕਾਸਟ ਜਮ੍ਹਾਂ ਕਰਾ ਸਕਦੇ ਹੈਗੇ ਨੇ। ਇਸ ਤੋਂ ਇਲਾਵਾ ਉਹ ਆਪਣੀ ਇੱਛਾ ਦੀ ਜਿਹੜਾ ਗਨ ਹਾਊਸ ਹੈਗੇ ਉੱਥੇ ਵੀ ਜਮ੍ਹਾਂ ਕਰਾ ਕੇ ਸਾਨੂੰ ਰਸੀਦ ਜਿਹੜੀ ਹੈਗੀ ਹੈ ਉਹ ਦੇ ਸਕਦੇ ਨੇ। ਇਹਦੇ ਵਾਸਤੇ ਹਫਤੇ ਦਾ ਟਾਈਮ ਜਿਹੜਾ ਹੈਗਾ ਉਹ ਨਿਰਧਾਰਿਤ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਜਿਹੜਾ ਆਪਣੇ ਜ਼ਿਲ੍ਹੇ ਵਿੱਚ ਇੱਕ ਸਾਨੂੰ I T B P the company ਮਿਲੀ ਹੋਈ ਹੈ, ਜਿਹਦਾ ਆਪਾਂ ਇਸਤੇਮਾਲ ਨਾਕੇਬੰਦੀ ਵਾਸਤੇ, ਫਲੈਗ ਮਾਰਚਸ ਵਾਸਤੇ ਔਰ ਸਰਚਸ ਵਾਸਤੇ ਕਰ ਰਹੇ ਹੈਗੇ ਆ। ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਹੋਰ ਫੋਰਸ ਮੁਹੱਈਆ ਹੋਏਗੀ, ਜਿਹਦਾ ਆਪਾਂ ਇਸਤੇਮਾਲ ਜਿਹੜਾ ਹੈਗਾ ਕੌਨਫੀਡੈਂਸ ਬਿਲਡਿੰਗ ਮੈਜਰਸ ਵਾਸਤੇ ਕਰਦੇ ਰਹਾਂਗੇ। ਤੇ ਜਿਵੇਂ ਪਹਿਲਾਂ ਵੀ ਮੈਂ ਕਿਹਾ ਹੈਗਾ, ਡੀਸੀ ਸਾਹਿਬ ਨੇ ਵੀ ਕਿਹਾ ਹੈਗਾ ਕਿ ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਤੋਂ ਆਪਾਂ ਬਚੀਏ। ਕੋਈ ਵੀ ਗੱਲ ਤੁਹਾਡੇ ਜ਼ਿਹਨ ਵਿੱਚ ਆਉਂਦੀ ਹੈ ਜਾਂ ਪਬਲਿਕ ਦੇ ਜ਼ਿਹਨ ਵਿੱਚ ਆਉਂਦੀ ਹੈਗੀ ਹੈ, ਉਹ ਪਹਿਲਾਂ ਸਾਡੇ ਕੋਲੋਂ ਵੈਰੀਫਾਈ ਕਰ ਲੈਣ। ਸਾਡੇ ਆਪਣੇ ਟੋਲ ਫ੍ਰੀ ਨੰਬਰਸ ਵੀ ਹੈਗੇ ਨੇ, ਅਸੀਂ ਵੀ ਲਗਾਤਾਰ ਚੌਵੀ ਬਾਈ ਸੱਤ ਮੌਜੂਦ ਹੈਗੇ ਆ। ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਉਹਦੇ ਤੇ ਐਕਸ਼ਨ ਜਾਂ ਉਹਨੂੰ ਅੱਗੇ ਫਾਰਵਰਡ ਕਰਨ ਦਾ ਕੀਤਾ ਜਾਵੇ ਔਰ ਇਹ ਵੀ ਦੱਸਿਆ ਜਾਵੇ ਕਿ ਅਗਰ ਕੋਈ ਇਨਫੋਰਮੇਸ਼ਨ ਗਲਤ ਪ੍ਰੋਸੀਡ ਹੋ ਰਹੀ ਹੈ ਤਾਂ ਕਿੱਥੋਂ ਹੋ ਰਹੀ ਹੈ, ਤਾਂ ਜੋ ਆਪਾਂ ਬਣਦੀ ਕਾਨੂੰਨੀ ਕਾਰਵਾਈ ਉਹ ਕਰਾ ਸਕੀਏ। ਤੇ ਇੱਕ ਜਿਹੜਾ ਹੈਗਾ ਮਾਡਲ ਕੋਡ ਆਫ ਕੰਡਕਟ ਦੇ ਵਾਸਤੇ ਇੱਕ ਸੌ ਚੁਤਾਲੀ ਦਾ ਆਰਡਰ ਵੀ ਡੀਸੀ ਸਾਹਿਬ ਵੱਲੋਂ ਕੀਤਾ ਗਿਆ। ਉਹਦੇ 'ਚ ਕਾਫੀ ਕੰਪਰੀਹੈਂਸਿਵਲੀ ਸਾਰੇ ਪੁਆਇੰਟਸ ਨੂੰ ਕਵਰ ਕੀਤਾ ਗਿਆ। ਉਹਨੂੰ ਤੁਸੀਂ ਵੀ ਪੜ੍ਹ ਲਓ, ਲੋਕਾਂ ਨੂੰ ਵੀ ਆਪਣੇ ਜਿਹੜਾ ਹੈਗਾ ਮੀਡੀਆ ਚੈਨਲਸ ਰਾਹੀਂ ਤੁਸੀਂ ਦੱਸੋ। ਔਰ ਇੱਕ ਜਿਹੜਾ ਆਪਣਾ ਇਲੈਕਸ਼ਨੀਅਰਿੰਗ ਦੇ ਟਾਈਮ ਤੇ ਕਾਫੀ ਸਾਨੂੰ ਜਿਹੜੀ ਐਪਲੀਕੇਸ਼ਨਸ ਮਿਲਦੀਆਂ ਹੈਗੀਆਂ ਨੇ, ਚਾਹੇ ਉਹ ਰੈਲੀ ਕਰਨ ਸੰਬੰਧੀ ਹੋਵੇ, ਚਾਹੇ ਉਹ ਹੈਲੀ ਹੈਲੀਪੈਡ ਦੇ ਵਾਸਤੇ ਹੋਵੇ, ਹੋਰ ਵੀ ਡਿਫਰੈਂਟ ਟਾਈਪ ਦੀਆਂ ਸਾਡੇ ਕੋਲ ਐਪਲੀਕੇਸ਼ਨ ਆਉਂਦੀਆਂ, ਉਹਦੇ ਵਾਸਤੇ ਇੱਕ ਸੈੱਲ ਵੱਖਰੇ ਤੌਰ ਤੇ ਬਣਾਇਆ ਗਿਆ ਤਾਂ ਜੋ ਉਹਨੂੰ ਜਲਦੀ ਤੋਂ ਜਲਦੀ ਟਾਈਮ ਬਾਉਂਡ ਮੈਨਰ ਵਿੱਚ ਜਿਹੜਾ ਹੈਗਾ ਉਹਨੂੰ ਆਪਣਾ ਪੂਰਾ ਕੀਤਾ ਜਾ ਸਕੇ ਔਰ ਜੋ ਵੀ ਬਣਦੀ ਸੁਵਿਧਾ ਹੈਗੀ ਹੈ ਉਹ ਸੁਵਿਧਾ ਲੋਕਾਂ ਤੱਕ ਪਹੁੰਚਾਈ ਜਾ ਸਕੇ। ਆਪਣਾ ਜਿਹੜਾ ਜਨਰਲ ਇਲੈਕਸ਼ਨ ਹੈਗਾ, ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਤਿਉਹਾਰ ਹੈਗਾ। ਆਪਾਂ ਸਾਰੇ ਰਲ ਮਿਲ ਕੇ ਚੰਗੀ ਤਰੀਕੇ ਦੇ ਨਾਲ ਇਹਨੂੰ ਮਨਾਈਏ ਔਰ ਆਪਸ ਵਿੱਚ ਇੱਕ ਦੂਜੇ ਦੇ ਨਾਲ ਬੈਰ ਨਾ ਕਰਕੇ ਔਰ ਇੱਕ ਦੂਜੇ ਦੇ ਨਾਲ ਸਾਂਝੇ ਹੋ ਕਰਕੇ ਮਨਾਈਏ।
ਇਹ ਕਿੰਨੇ ਨਾਕੇ ਜਿਹੜੇ ਕਿ ਲਗਾਏ ਗਏ ਨੇ? ਜੇਕਰ ਰੂਪ ਰੂਪਨਗਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤੇ ਪਬਲਿਕ ਪਲੇਸਿਸ 'ਤੇ ਕਿੱਦਾਂ ਦੀ ਚੈਕਿੰਗ ਰਹੇਗੀ?
ਦੇਖੋ ਜੀ, ਲਗਾਤਾਰ ਜਿਹੜਾ ਆਪਣਾ ਕੌਨਫੀਡੈਂਸ ਬਿਲਡਿੰਗ ਮੈਜਰਸ ਹੈਗੇ ਨੇ ਉਹ ਚੱਲ ਰਹੇ ਨੇ। ਸਾਡੇ ਕੋਲ ਇੱਕ I T B P the company ਆ ਚੁੱਕੀ ਹੈਗੀ ਹੈ ਔਰ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਆਪਾਂ ਦੋ ਇੰਟਰ ਸਟੇਟ ਨਾਕੇ ਲਗਾਏ ਹੋਏ ਨੇ ਔਰ ਚਾਰ ਵੱਖਰੇ ਨਾਕੇ ਸਾਡੇ ਵੱਖਰੇ ਵੱਖਰੇ ਇਲਾਕਿਆਂ 'ਚ ਚੱਲ ਰਹੇ ਹੈਗੇ ਨੇ। ਟੋਟਲ ਅਠਾਰਾਂ ਸਾਡੇ ਇੰਟਰ ਸਟੇਟ ਨਾਕੇ ਪਲਾਨਡ ਹੈਗੇ ਨੇ, ਜਿਹੜੇ ਕਿ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਇਸ ਤਰ੍ਹਾਂ ਫੋਰਸ ਸਾਡੇ ਕੋਲ ਮੁਹੱਈਆ ਹੁੰਦੀ ਜਾਏਗੀ, ਉਸ ਤਰ੍ਹਾਂ ਆਪਾਂ ਉਹਨੂੰ ਵਧਾਉਂਦੇ ਜਾਵਾਂਗੇ।
ਜੇ ਵੈਪਨ ਟਾਈਮਲੀ ਨਹੀਂ ਡਿਪੋਜ਼ਿਟ ਹੁੰਦਾ, ਉਸ ਤੋਂ ਬਾਅਦ ਫਿਰ ਕੀ ਹੈ?
ਦੇਖੋ ਜੀ, ਇੱਕ ਸੌ ਚੁਤਾਲੀ ਦਾ ਆਰਡਰ ਹੈਗਾ ਵੈਪਨ ਡਿਪੋਜ਼ਿਟ ਕਰਨ ਵਾਸਤੇ। ਜੇਕਰ ਟਾਈਮਲੀ ਨਹੀਂ ਡਿਪੋਜ਼ਿਟ ਕਰਦੇ ਤਾਂ ਇੱਕ ਸੌ ਅਠਾਸੀ ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ ਤੇ ਲਾਇਸੈਂਸ ਕੈਂਸਲ ਵੀ ਕੀਤਾ ਜਾ ਸਕਦਾ ਹੈ।
ਤੇ ਜਿਨ੍ਹਾਂ ਨੂੰ ਆਪਣੀ ਸੁਰੱ ਜਿਨ੍ਹਾਂ ਨੂੰ ਆਪਣੀ ਸੁਰੱਖਿਆ ਦਾ ਥੋੜ੍ਹਾ ਖਤਰਾ ਜ਼ਿਆਦਾ ਹੁੰਦਾ, ਉਹਨਾਂ ਵਾਸਤੇ ਕੀ ਕੀਤਾ?
ਉਹਦੇ ਵਾਸਤੇ ਇੱਕ ਕਮੇਟੀ ਬਣਾਈ ਗਈ ਹੈਗੀ, ਜਿਹੜੀ ਡੀਸੀ ਸਾਹਿਬ ਦੇ under Election Commission of India the guideline ਦੇ ਤਹਿਤ ਬਣਾਈ ਗਈ ਹੈ। ਉਹ ਸਾਡੇ ਕੋਲ ਆ ਕੇ ਅਰਜ਼ੀ ਆਪਣੀ ਦੇ ਸਕਦੇ ਨੇ। We will verify it. ਅਗਰ ਬਣਦਾ ਹੋਗਾ ਤਾਂ ਉਹਨਾਂ ਨੂੰ ਜ਼ਰੂਰ ਐਗਜ਼ੈਂਪਸ਼ਨ ਦਿੱਤੀ ਜਾਊਗੀ।